ਤੁਹਾਨੂੰ ਦੱਸੋ ਯਾਰ ਮੰਮੀ
ਮੰਮੀ ਨੂੰ ਨਹੀਂ, ਉਹ ਪੁੱਛੋ ਉਧਰ।
ਕਿਹਦੇ ਇੱਧਰ
ਸਾਡਾ ਭਰਾ ਠੀਕ ਹੈ, ਇਹਨੇ ਸਾਡਾ ਜੀਣਾ ਭਾਰੀ ਕੀਤਾ ਪਿਆ ਆਂਢੀਆਂ ਗੁਆਂਢੀਆਂ ਦਾ। ਪੀ ਲੈਂਦਾ ਆ ਉੱਥੋਂ ਸਸਤੀ ਗੜੇ ਤੋਂ ਲਿਆ ਕੇ, ਰਾਤ ਦਿਨ ਇਹ ਗੇਟ ਚਿੱਟਾ ਮਾਰਦਾ। ਰਾਤੀ ਅਸੀਂ ਬਾਹਰ ਕੱਢਤਾ, ਫਿਰ ਆਪਣੀ ਘਰ ਵਾਲੀ ਨੂੰ ਕੁੱਟਦਾ, ਬਿਮਾਰ ਰਹਿੰਦੀ ਆ। ਇਹਨੂੰ ਦੋ ਚਾਰ ਦਿਨ ਉੱਥੇ ਰੱਖਿਆ ਜਾਵੇ, ਜੋ ਵੀ ਥਾਣੇ ਦਾ ਕੰਮ ਹੈ ਉਹ ਕਰਵਾਓ।
ਤੁਸੀਂ ਇਸ ਸੰਬੰਧੀ ਲਿਖਤੀ ਦਰਖਾਸਤ ਦਿੱਤੀ ਕਿਸੇ ਨੂੰ?
ਹਾਂ, ਅਸੀਂ ਨਹੀਂ ਦਿੱਤੀ। ਇਹਨੇ ਸਾਲੇ ਨੇ ਤੰਗ ਕੀਤਾ ਪਿਆ ਸਾਨੂੰ। ਪੀ ਕੇ ਘਰ ਵਾਲੀ ਨੂੰ ਕੁੱਟਦਾ, ਉਹ ਸਿਆਣੀ ਬਿਆਣੀ ਹੈਗੀ ਵਿਚਾਰੀ, ਬਿਮਾਰ ਰਹਿੰਦੀ ਆ।
ਬਸ ਠੀਕ।
ਦਾ ਕੰਮ ਇਹਨਾਂ ਰੋਜ਼ ਰੋਜ਼ ਦਾਰੂ ਪੀ ਕੇ ਗਲੀ ਗਲੋਚੀ ਕਰੀ ਜਾਣੀ, ਗਾਲਾਂ ਖੜ ਕੇ ਗਲੀ ਰਾਹ ਗਲੀਆਂ ਨੂੰ ਗਾਲਾਂ ਕੱਢਦੇ ਆ, ਘਰਾਂ 'ਚ ਗੇਟ ਖੜਕਾਉਂਦੇ ਲੋਕਾਂ ਦੇ। ਇਹ ਰੋਜ਼ ਦਾ ਕੰਮ ਹੈ। ਇੱਕ ਬੰਦਾ ਨਹੀਂ ਹੈਗਾ, ਦੋ ਤਿੰਨ ਭਰਾ ਹੈਗੇ ਸੀਗੇ, ਇਹਦੇ 'ਚ ਇੱਕ ਭਰਾ ਜਿਹਾ ਜਿੱਦਾਂ ਆ ਇਹ ਜ਼ਿਆਦਾ ਇਹ ਗਲਤ ਹੋ ਗਿਆ।
ਤਾਂ ਤੁਸੀਂ ਪੰਚਾਇਤ ਵੱਲੋਂ ਤਾਂ ਕੀ ਕਾਰਵਾਈ ਕਰਾਉਂਗੇ?
ਅਸੀਂ ਦੋ ਤਿੰਨ ਵਾਰੀ ਇਹਨੂੰ ਕਹਿ ਚੁੱਕੇ ਆ, ਨਹੀਂ ਸੁਧਰਿਆ, ਪਰ ਅਸੀਂ ਇਹ ਕਹਿੰਦੇ ਕਾਰਵਾਈ ਕਰਕੇ ਇਹਨੂੰ ਕਾਨੂੰਨੀ ਕਾਰਵਾਈ 'ਚ ਥਾਣੇ ਲਿਜਾ ਕੇ ਇਹ ਤੋਂ ਦੋ ਚਾਰ ਦਿਨ ਦੀ ਥਾਣੇ ਦੀ ਸਫਾਈ ਕਰਾਈ ਜਾਵੇ। ਜਿੱਦਾਂ ਇਹ ਘਰੇ ਇੱਥੇ ਗੰਦ ਪਾਉਂਦਾ ਨਾ, ਇਹ ਤੋਂ ਉੱਥੇ ਤੇ ਹੱਥੀਂ ਸਫਾਈ ਕਰਵਾ ਕੇ ਇਹਨੂੰ ਇਹ ਸਜ਼ਾ ਲਾਈ ਜਾਵੇ।
ਕਰਦਾ ਕੁੱਟਮਾਰ ਕਰਦਾ, ਕੀ ਕੀ ਇਹਦਾ ਕਾਰਨ ਕੀ ਹੈ? ਸ਼ਰਾਬ ਪੀਂਦਾ ਜਾਂ ਕਿਹੜੇ ਨਸ਼ੇ ਨਸ਼ੇ ਕਰਦਾ?
ਇਹ ਗੜੇ ਨਸ਼ੇ ਗੜੇ ਪੀਂਦਾ, ਹਲਕੀ ਸ਼ਰਾਬ ਪੀਂਦਾ, ਬਿਲਕੁਲ ਹਲਕੀ। ਉਹ ਪੀ ਕੇ ਦਿਮਾਗੇ ਚੜ ਜਾਂਦੇ, ਬੱਸ ਦੀ ਗੱਲ ਰਹਿੰਦੀ, ਉਹ ਘੁੰਮ ਘੁੰਮ ਡਿੱਗਦਾ ਆ, ਪਤਾ ਨਹੀਂ ਲੱਗਦਾ ਕੀ ਬੋਲਦਾ ਕੀ ਨਹੀਂ ਬੋਲਦਾ ਹੈਗਾ। ਸਾਨੂੰ ਕੁਛ ਨਹੀਂ ਪਤਾ ਲੱਗਦਾ ਹੈਗਾ, ਅਸੀਂ ਇਹਨੂੰ ਕੁਛ ਨਹੀਂ ਕਹੀਦਾ ਹੈਗਾ।
ਜਿੱਦਾਂ ਆਣ
ਗਲਤੀ ਨਹੀਂ ਹੈਗੀ, ਬਿਮਾਰ ਰਹਿੰਦੇ ਅਸੀਂ ਇਹਦੇ।
ਜਿੱਦਾਂ ਆਂਢ ਗੁਆਂਢ ਦੱਸਦਾ ਪਿਆ ਸੀ ਢਾਈ ਵਜੇ ਖੱਪ ਖਾਨਾ ਕਰਦਾ ਸੀ।
ਸਾਰੀ ਰਾਤ ਖੱਪ ਖਾਨਾ ਕੀਤਾ ਜੀ ਇਹਨੇ, ਸਾਰੀ ਰਾਤ ਟਿਕਿਆ ਨਹੀਂ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਅੱਜ ਇਹਨਾਂ ਨੂੰ ਥੋੜੀ ਜਿਹੀ ਥੋੜੀ ਜਿਹੀ ਸਮਝੌਤਾ ਕਰੋ ਇਹਨੂੰ ਜਾ ਕੇ, ਥੋੜੇ ਜਿਹੇ ਨੂੰ ਕਰੋ।
ਕੀ ਕਹਿਣਾ ਤੁਹਾਡਾ?
ਬੋਲ, ਉਹਨੂੰ ਬੁਲਾ ਲੈਣਾ ਫੇਰ। ਕਿੱਥੇ ਸੀ? ਕਿੱਥੇ ਸੀ? ਕਿੱਥੇ ਸੀ ਤੂੰ? ਪ੍ਰਦੇਸ਼ ਗਿਆ ਸੀ? ਕਿੱਥੇ ਗਿਆ ਸੀ ਤੂੰ?
ਸਾਲੇ ਤੋਂ ਗੜੇ ਉਹ ਪੀ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਵੀ ਅਸੀਂ ਬਹੁਤ ਦੁਖੀ ਆ ਇਹਦੇ ਤੋਂ।
ਕੌਣ ਇਹ ਤੁਹਾਡੇ ਕੀ?
ਵਾਰੀ ਮੈਂ ਇਹਦੀਆਂ ਵੀਡੀਓ ਬਣਾ ਬਣਾ ਇਹਨੂੰ ਮੌਕੇ ਦੇ ਦੇ ਕੇ ਛੱਡਿਆ ਵੀ ਭਾਜੀ ਇਹ ਕੰਮ ਨਾ ਕਰ, ਅਸੀਂ ਪਰੇਸ਼ਾਨ ਹਾਂ, ਸਾਰੀ ਦਿਹਾੜੀ ਕੰਮ ਕਰਕੇ ਰਾਤ ਨੂੰ ਅਸੀਂ ਦੋ ਤਿੰਨ ਘੰਟੇ ਸੌਣਾ ਹੁੰਦਾ ਹੈ। ਉਹੀ ਦੋ ਤਿੰਨ ਘੰਟੇ ਦੇ ਗਾਲਾਂ, ਗੰਦ ਤੋਂ ਗੰਦ, ਭੰਨ ਤੋੜ। ਫੇਰ ਮੋਰੇ ਕਹੂਗਾ ਮੈਂ ਆਪਣੀ ਪੀਣਾ। ਤੂੰ ਆਪਣੀ ਪੀਣਾ, ਦੂਜੇ ਵੀ ਆਪਣੀ ਜੀਂਦੇ ਆ ਹਨਾ। ਸਾਡੇ ਤਾਂ ਹੱਥ ਜੋੜ ਕੇ ਇਹੀ ਆ ਵੀ ਇਹਨੂੰ ਅਕਲ ਬੁੱਧੀ ਦਿੱਤੀ ਜਾਵੇ, ਜਿੱਦਾਂ ਵੀ ਆ ਇਹਨੂੰ ਸਬਕ ਸਿਖਾ ਲਿਆ ਜਾਵੇ ਵੀ ਭਾਈ ਇਹ ਗਲਤ ਗੱਲ ਆ। ਰਹਿੰਦਾ ਆ ਚਾਹੀਦੀ ਆ। ਪੂਰੀ ਰਾਤ ਨਹੀਂ ਇਹ ਸੌਣ ਦਿੰਦਾ, ਰਾਤ ਤਾਂ ਪੂਰੀ ਨਹੀਂ ਸੁੱਤਾ। ਕਦੀ ਵਾਟਰ ਕੂਲਰ ਭੰਨ, ਕਦੀ ਤਾਕੀਆਂ ਦਰਵਾਜ਼ੇ ਭੰਨ, ਢਾਈ ਵਜੇ ਬਾਹਰ ਕੱਢਿਆ, ਕਦੀ ਉਹਨਾਂ ਦੇ ਅੱਗੇ ਆਪਣਾ ਗੇਟ ਭੰਨ, ਕਦੀ ਸਾਡਾ ਗੇਟ ਭੰਨ।
ਨਾਂ ਦੱਸ ਦਿਓ।
ਨਾ ਕੀ ਜਿਹੜੇ?
ਇਹ ਮੇਰਾ ਜੀ ਜਿਹੜੇ ਦਾ ਨਾਂ ਸੁਰਿੰਦਰ ਸਿੰਘ ਆ ਪੱਕਾ, ਉਦਾਂ ਇਹਨੂੰ ਛਿੰਦਾ ਕਹਿੰਦੇ ਆ। ਜੋ ਦਿਹਾੜੀ ਕਰਦਾ ਆ ਖੁਦ ਹੀ ਪੀ ਲੈਂਦਾ, ਘਰ ਰੁਪਈਆ ਨਹੀਂ ਦਿੰਦਾ।
ਤੁਸੀਂ ਜਿਹੜਾ ਇਕੱਲੇ ਇਕੱਲੇ ਨੇ ਤੁਹਾਡੇ ਘਰ ਇਕੱਠੇ ਆ?
ਨਹੀਂ, ਅਸੀਂ ਇਕੱਲੇ ਇਕੱਲੇ ਆਪਣੇ ਆਪਣੇ ਘਰ। ਸਵੇਰੇ ਜੇ ਮੈਂ ਕਹਿਣ ਗਈ ਸੁੱਤੇ ਨੂੰ ਠਾਲਣ ਗਈ ਤਾਂ ਮੇਰੀ ਲੱਤ ਵੜ ਕੇ ਇਹਨੇ ਖਿੱਚੀ, ਉਹ ਟਾਈਮ ਪੱਟ ਕੇ ਚਪੇੜ ਮੈਂ ਮੂੰਹ ਤੇ ਮਾਰੀ ਵੀ ਤੂੰ ਹੁੰਦਾ ਕੌਣ ਹੈ? ਹਾਂ, ਸਵੇਰੇ ਮੈਂ ਇਹਨੂੰ ਪਾਣੀ ਪਾ ਕੇ ਠਾਲਿਆ, ਮੈਂ ਕਿਹਾ ਨਹੀਂ ਸੌਣ ਦੇਣਾ ਅੱਜ ਤੈਨੂੰ, ਤੂੰ ਦੀ- ਰਾਤ ਨੂੰ ਪੀ ਕੇ ਖੱਪ ਕਰਦਾ, ਦਿਨੇ ਤੂੰ ਸੌ ਲੈਣਾ ਆ। ਤਕਾਲਾ ਨੂੰ ਸੱਚ ਛੇ ਵਜੇ ਜਾਂਦਾ ਆ, ਪਰ ਕੀ ਜੁਗਨੀ ਮੁਗਨੀ ਇੱਥੇ ਗੜੇ ਦੀ ਜਿੱਥੇ ਪੀਣ ਜਾਂਦਾ ਹੈ।
ਇਹਦੇ ਬਾਰੇ ਕੀ ਇਹਦੇ ਬਾਰੇ ਕੀ ਇਹਦੇ ਬਾਰੇ ਕੀ ਧਿਆਨ ਹੈ ਘੁੱਲੇ ਬਾਰੇ? ਆਪਣੇ ਘਰ ਦੇ ਬਾਰੇ ਠੀਕ ਹੈ ਤੇਰਾ ਘਰ ਦਾ?
ਦੋ ਮਿੰਟ ਯਾਰ।
ਕਿੱਥੇ ਗਿਆ?